ਆਪ ਜੀ ਦਾ ਸਾਰਿਆਂ ਦਾ Punjabi Visha ਚੈਨਲ ਉੱਤੇ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਐਸ ਐਸ ਚਰਨ ਸਿੰਘ ਸ਼ਹੀਦ ਹੋਰਾਂ ਦੀ ਕਵਿਤਾ ਗਲਤ ਫਹਿਮੀਆਂ ਬਾਰੇ ਪੜਾਂਗੇ। ਇਸ ਵਿੱਚ ਕਵੀ ਨੇ ਬੜੇ ਹੀ ਹਾਸ ਰਸੀ ਤੇ ਵਿਅੰਗਮਈ ਅੰਦਾਜ਼ ਨਾਲ ਬੰਦਿਆਂ ਦੀਆਂ ਗਲਤ ਫਹਿਮੀਆਂ ਤੇ ਉਹਨਾਂ ਤੋਂ ਪੈਦਾ ਹੋਣ ਵਾਲੀਆਂ ਮੁਸ਼ਕਲਾਂ ਤੇ ਦੁੱਖਾਂ ਦਾ ਜ਼ਿਕਰ ਕੀਤਾ ਹੈ। ਮੈਂ ਦੇਖ ਹਮਾਕਤ ਦੁਨੀਆ ਦੀ ਹੁੰਦਾ ਹਾਂ ਦੂਹਰਾ ਹੱਸ ਹੱਸ ਕੇ, ਪੈ ਲੋਕ ਮੁਸੀਬਤ ਝੱਲਦੇ ਨੇ ਵਿੱਚ ਗਲਤ ਫਹਿਮੀਆਂ ਫਸ ਫਸ ਕੇ। ਕੋਝੀ ਨੂੰ ਲੱਗਾ ਭੁਲੇਖਾ ਹੈ ਬਣ ਬਣ ਕੇ ਸੋਹਣਾ ਫੁੱਲਦਾ ਏ, ਜਦ ਲੋਕ ਟਿਚਕਰਾਂ ਕਰਦੇ ਨੇ ਤਾਂ ਅੰਦਰ ਅੰਦਰ ਘੁਲਦਾ ਏ। ਮੂਰਖ ਖੁਦ ਥਾਈਂ ਸਮਝਦਾ ਅਕਲਈਆ ਵੱਧ ਵਿਦਵਾਨਾਂ ਤੋਂ, ਫਿਰ ਰੋਂਦਾ ਹੈ ਜਦ ਜਗਤ ਕਰੇ ਵਰਤਾਓ ਬੁਰਾ ਹੈਵਾਨਾਂ ਤੋਂ। ਕੰਗਲਾ ਹੈ ਫਸਿਆ ਗਲਤੀ ਵਿੱਚ ਧਨੀਆਂ ਦੀ ਰੀਸਾਂ ਕਰਦਾ ਹੈ, ਜਦ ਕਰਜ਼ੇ ਸੂਦ ਕੁਚਲਦੇ ਨੇ ਤਾਂ ਰੋਂਦਾ ਹੌਕੇ ਭਰਦਾ ਹੈ। ਕਵੀ ਕਹਿੰਦਾ ਕਿ ਉਹ ਦੁਨੀਆ ਦੀ ਮੂਰਖਤਾ ਦੇਖ ਦੇਖ ਕੇ ਹੱਸ ਹੱਸ ਦੋਹਰਾ ਹੁੰਦਾ ਜਾ ਰਿਹਾ। ਉਹ ਮਹਿਸੂਸ ਕਰਦਾ ਹੈ ਕਿ ਦੁਨੀਆ ਦੇ ਲੋਕ ਭੁਲੇਖਿਆਂ ਵਿੱਚ ਫਸ ਕੇ ਖਾਮਖਾਹ ਦੁੱਖ ਸਹਿ ਰਹੇ ਨੇ। ਕੋਝੇ ਨੂੰ ਇਹ ਭੁਲੇਖਾ ਲੱਗਾ ਹੋਇਆ ਕਿ ਬਹੁਤ ਸੋਹਣਾ ਹੈ। ਉਹ ਦੁਨੀਆ ਅੱਗੇ ਆਪਣੇ ਸੋਹਣੇ ਹੋਣ ਦਾ ਦਿਖਾਵਾ ਕਰ ਕਰਕੇ ਬੜੇ ਮਾਣ ਨਾਲ ਫਿਰਦਾ ਹੈ, ਪਰ ਜਦੋਂ ਲੋਕ ਉਸ ਨੂੰ ਭੁਲੇਖੇ ਸੰਬੰਧੀ ਮਖੌਲ ਕਰਦੇ ਤੇ ਅੰਦਰੋਂ ਅੰਦਰੀ ਦੁਖੀ ਹੁੰਦਾ ਹੈ। ਇਸੇ ਤਰ੍ਹਾਂ ਮਨੁੱਖ ਨੂੰ ਇਹ ਭੁਲੇਖਾ ਲੱਗਾ ਰਹਿੰਦਾ ਹੈ ਕਿ ਉਹ ਤਾਂ ਵਿਦਵਾਨਾਂ ਨਾਲੋਂ ਵੀ ਵੱਧ ਅਕਲਮੰਦ ਹੈ, ਪਰ ਜਦੋਂ ਦੁਨੀਆ ਉਸ ਨਾਲ ਪਸ਼ੂਆਂ ਤੋਂ ਵੀ ਬੁਰਾ ਸਲੂਕ ਕਰਦੀ ਹੈ ਤਾਂ ਦੁਖੀ ਹੋ ਕੇ ਰੋਂਦਾ ਫਿਰਦਾ ਹੈ। ਇਸੇ ਤਰ੍ਹਾਂ ਹੀ ਗਰੀਬ ਗਲਤੀ ਨਾਲ ਅਮੀਰਾਂ ਦੀਆਂ ਰੀਸਾਂ ਕਰਦਾ ਹੋਇਆ ਦਿਖਾਵਿਆਂ ਉੱਪਰ ਵਿੱਤੋਂ ਬਾਹਰਾ ਖਰਚ ਕਰਦਾ ਹੈ, ਪਰ ਜਦੋਂ ਉਸ ਨੂੰ ਕਰਜ਼ੇ ਅਤੇ ਉਸ ਦਾ ਵਿਆਜ ਕੁਚਲ ਕੇ ਰੱਖ ਦਿੰਦੇ ਆ ਤਾਂ ਉਹ ਪਰੇਸ਼ਾਨ ਤੇ ਦੁਖੀ ਹੋ ਕੇ ਰੋਂਦਾ ਤੇ ਹੋਕੇ ਭਰਦਾ ਹੈ। ਕਮਜ਼ੋਰ ਬਲੀ ਸਮ ਆਕੜ ਕੇ ਜਾਂ ਨਾਲ ਤਕੜਿਆਂ ਖਹਿੰਦਾ ਏ, ਤਦ ਹੋਸ਼ ਮਗਜ਼ ਵਿੱਚ ਆਉਂਦੀ ਹੈ ਜਦ ਹੱਡ ਤੁੜਾ ਕੇ ਬਹਿੰਦਾ ਏ। ਕੋਈ ਸੋਨੇ ਸੂਲੀ ਚੜ੍ਹਿਆ, ਸੱਪ ਰੰਗ ਕਿਸੇ ਨੂੰ ਡਸਿਆ ਏ, ਕੋਈ ਰਾਜ ਭੁਲੇਖੇ ਭੁੱਲਿਆ ਏ, ਕੋਈ ਜ਼ਾਤ ਭੁੱਲ ਵਿੱਚ ਵਸਿਆ ਏ। ਬੁੱਧੂ ਦੇ ਭਾਣੇ ਵਿੱਚ ਹੱਥ ਕੰਡੇ ਸਭ ਜੱਗ ਦੇ ਉਸ ਨੂੰ ਆਉਂਦੇ ਨੇ, ਪਛਤਾਉਂਦਾ ਹੈ ਜਦ ਚਤੁਰ ਲੋਕ ਤਿਸ ਵੇਚ ਪਕੌੜੇ ਖਾਂਦੇ ਨੇ। ਪਿਓ ਜਿਸ ਦਾ ਕਾਲੇ ਅੱਖਰ ਤੋਂ ਮੈਂ ਕਾਲੀ ਵਾਂਗੂ ਡਰਦਾ ਹੈ, ਉਹ ਡੰਗਰ ਆਪਣੀ ਉਪਮਾ ਕਰ ਕਵੀਆਂ ਦੀ ਨਿੰਦਾ ਕਰਦਾ ਹੈ। ਲੋਕਾਂ ਦੇ ਗਲਤ ਫਹਿਮੀਆਂ ਤੋਂ ਪੈਦਾ ਹੋਣ ਵਾਲੇ ਦੁੱਖਾਂ ਦਾ ਜ਼ਿਕਰ ਕਰਦਿਆਂ ਕਵੀ ਲਿਖਦਾ ਹੈ ਕਿ ਕਮਜ਼ੋਰ ਆਦਮੀ ਆਪਣੀ ਤਾਕਤ ਬਾਰੇ ਭੁਲੇਖੇ ਵਿੱਚ ਪੈ ਕੇ ਬਲਵਾਨ ਵਾਂਗ ਆਕੜ ਕੇ ਤਕੜਿਆਂ ਨਾਲ ਟੱਕਰ ਜਾ ਲੈਂਦਾ ਹੈ, ਪਰ ਉਸ ਦੀ ਹੋਸ਼ ਉਦੋਂ ਟਿਕਾਣੇ ਆ ਜਾਂਦੀ ਹੈ ਜਦੋਂ ਅਗਲੇ ਤੋਂ ਆਪਣੇ ਹੱਡ ਤੁੜਾ ਬਹਿੰਦਾ ਹੈ। ਇਸੇ ਤਰ੍ਹਾਂ ਗਲਤ ਫਹਿਮੀਆਂ ਦੇ ਸ਼ਿਕਾਰ ਹੋ ਕੇ ਧਨ ਦੌਲਤ ਦੇ ਹੰਕਾਰ ਕਰਕੇ ਦੁਖੀ ਹੁੰਦੇ ਨੇ। ਕੋਈ ਗੋਰੇ ਰੰਗ ਦੇ ਮਾਨ ਤੇ ਸੱਪ ਦਾ ਡੱਸਿਆ ਹੋਇਆ, ਕੋਈ ਹਕੂਮਤ ਦੇ ਭੁਲੇਖੇ ਵਿੱਚ ਭੁੱਲਿਆ ਫਿਰਦਾ ਹੈ, ਕੋਈ ਉੱਚੀ ਜਾਤ ਦੇ ਹੰਕਾਰ ਦੀ ਭੁੱਲ ਭੁੱਲ ਵਿੱਚ ਫਸ ਕੇ ਦੁਖੀ ਹੋ ਰਿਹਾ ਹੈ। ਅੱਤ ਦਾ ਮੂਰਖ ਇਹ ਸਮਝਦਾ ਹੈ ਕਿ ਦੁਨੀਆ ਭਰ ਦੀਆਂ ਸਾਰੀਆਂ ਚਲਾਕੀਆਂ ਉਹੀ ਜਾਣਦਾ ਹੈ, ਪਰ ਉਦੋਂ ਉਸ ਨੂੰ ਪਛਤਾਉਣਾ ਪੈਂਦਾ ਜਦੋਂ ਚੁਸਤ ਲੋਕ ਉਸ ਨੂੰ ਹੀ ਵੇਚ ਕੇ ਆਪ ਪਕੌੜੇ ਖਾਂਦੇ ਨੇ। ਉਹ ਮੂੰਹ ਦੇਖਦਾ ਹੀ ਰਹਿ ਜਾਂਦਾ ਹੈ। ਜਿਸ ਅਨਪੜ੍ਹ ਦੇ ਪਿਓ ਨੇ ਕਦੇ ਇੱਕ ਅੱਖਰ ਨੂੰ ਪੜ੍ਹਨ ਦਾ ਹੌਸਲਾ ਨਹੀਂ ਸੀ ਕੀਤਾ, ਉਹ ਬੇਵਕੂਫ ਆਪਣੀ ਪ੍ਰਸ਼ੰਸਾ ਕਰਦਾ ਹੈ ਤੇ ਬੁੱਧੀਜੀਵ ਕਵੀਆਂ ਦੀ ਨਿੰਦਾ ਕਰਦਾ ਹੈ। ਕਹਿੰਦੇ ਹਨ ਕਿ ਬੰਦੇ ਘੜਨ ਸਮੇਂ ਰੱਬ ਸਭ ਦੇ ਕੰਨ ਵਿੱਚ ਕਹਿੰਦਾ, ਨਹੀਂ ਘੜਿਆ ਤੇਰੇ ਜਿਹਾ ਹੋਰ, ਬਸ ਬੰਦਾ ਆਕੜ ਬਹਿੰਦਾ ਹੈ। ਭੁੱਲ ਇਸੇ ਤਰ੍ਹਾਂ ਸ਼ੈਤਾਨ ਹੋਰਾਂ ਨਾ ਅਦਬ ਆਦਮ ਦਾ ਕੀਤਾ ਸੀ, ਇਹ ਖਾਕੀ ਹੈ ਮੈਂ ਨਾਰੀ ਹਾਂ ਕਹਿ ਕੇ ਤੌਕ ਲਾਨਤੀ ਲੀਤਾ ਸੀ। ਜਗ ਰੀਸ ਸ਼ੈਤਾਨੀ ਕਰਦਾ ਏ, ਨਾ ਸਬਕ ਉਸ ਤੋਂ ਸਿੱਖਦਾ ਏ, ਵੱਧ ਗਲਤ ਫਹਿਮੀਆਂ ਸਿੱਖਦਾ ਏ ਜਿਉਂ-ਜਿਉਂ ਵੱਧ ਪੜ੍ਹਦਾ ਲਿਖਦਾ ਹੈ।
ਲੋਕ ਕਹਿੰਦੇ ਨੇ, ਜਦੋਂ ਰੱਬ ਬੰਦੇ ਘੜਦਾ ਹੈ, ਹਰ ਇੱਕ ਦੇ ਕੰਨ ਵਿੱਚ ਇੱਕ ਗੱਲ ਕਹਿੰਦਾ ਹੈ ਕਿ ਉਸਨੇ ਉਸ ਵਰਗਾ ਬੰਦਾ ਪਹਿਲਾਂ ਕਦੀ ਨਹੀਂ ਬਣਾਇਆ। ਬਸ ਇਸੇ ਗੱਲ ਕਰਕੇ ਆਕੜਿਆ ਹੋਇਆ ਬੰਦਾ ਦੁਖੀ ਹੁੰਦਾ ਹੈ। ਇਸੇ ਤਰ੍ਹਾਂ ਸ਼ੈਤਾਨ ਨੇ ਵੀ ਭੁੱਲ ਕੇ ਰੱਬ ਦੇ ਕਹੇ ਉਸਦੇ ਬਣਾਏ ਆਦਿ ਮਨੁੱਖ ਆਦਮ ਦਾ ਸਤਿਕਾਰ ਨਹੀਂ ਸੀ ਕੀਤਾ, ਕਿਉਂਕਿ ਉਹ ਆਪਣੇ ਆਪ ਨੂੰ ਅੱਗ ਤੋਂ ਬਣਿਆ ਹੋਣ ਕਰਕੇ ਮਿੱਟੀ ਤੋਂ ਬਣੇ ਮਨੁੱਖ ਨਾਲੋਂ ਵਧੀਆ ਸਮਝਦਾ ਸੀ। ਇਸ ਤਰ੍ਹਾਂ ਕਰਕੇ ਉਸਦੇ ਗਲ ਵਿੱਚ ਹਮੇਸ਼ਾ ਲਈ ਲਾਹਨਤ ਦਾ ਪਟਾ ਪੈ ਗਿਆ। ਸੰਸਾਰ ਦੀ ਹਾਲਤ ਇਹ ਹੈ ਕਿ ਉਹ ਸ਼ੈਤਾਨ ਦੀ ਰੀਸ ਕਰਦਾ, ਪਰ ਉਸ ਦੀ ਗਲਤੀ ਤੋਂ ਸਬਕ ਨਹੀਂ ਸਿੱਖਦਾ। ਅਸਲ ਵਿੱਚ ਉਸ ਦਾ ਸੁਭਾਅ ਹੀ ਇਹੋ ਜਿਹਾ ਹੈ ਕਿ ਜਿਉਂ-ਜਿਉਂ ਪੜ੍ਹਦਾ ਲਿਖਦਾ ਜਾਂਦਾ ਹੈ, ਗਲਤ ਫਹਿਮੀਆਂ ਵਿੱਚ ਪੈਣਾ ਵਧੇਰੇ ਸਿੱਖਦਾ ਹੈ, ਜਿਸ ਦੇ ਸਿੱਟੇ ਵਜੋਂ ਉਹ ਦੁਖੀ ਹੁੰਦਾ ਹੈ। ਜੇ ਗਲਤ ਫਹਿਮੀਆਂ ਤਜ ਬੰਦਾ ਆਪਣੇ ਸਮ ਸਮਝੇ ਹੋਰਾਂ ਨੂੰ, ਸੁਖ ਮਾਨ ਦਵੇ ਸੁਖ ਮਾਨ ਲਵੇ, ਤਜ ਜ਼ੋਰਾਂ ਸ਼ੋਰਾਂ ਖੋਰਾਂ ਨੂੰ। ਤਦ ਇਹੋ ਨਰਕ ਜਗ ਸੁਰਗ ਬਣੇ, ਲੁਤਫਾਂ ਦਾ ਤੰਬੂ ਬਣ ਜਾਵੇ, ਦਿਲ ਗੰਦ ਮੰਦ ਤੋਂ ਸਾਫ਼ ਹੋਣ, ਹਰ ਬੰਦਾ ਸੁਥਰਾ ਬਣ ਜਾਵੇ। ਕਵੀ ਕਹਿੰਦਾ ਕਿ ਜੇਕਰ ਮਨੁੱਖ ਆਪਣੀ ਹਸਤੀ, ਤਾਕਤ, ਬੁੱਧੀ, ਰੰਗ, ਧਨ ਦੌਲਤ ਤੇ ਜਾਤ ਬਾਰੇ ਗਲਤਫਹਿਮੀਆਂ ਦਾ ਤਿਆਗ ਕਰ ਦੇਵੇ ਤੇ ਜ਼ੋਰਾਵਰੀਆਂ, ਹਉਮੈ, ਰੋਲੇ ਰੱਪੇ ਤੇ ਦੁਸ਼ਮਣੀਆਂ ਛੱਡ ਕੇ ਦੂਜਿਆਂ ਨੂੰ, ਹੋਰਨਾਂ ਨੂੰ ਆਪਣੇ ਬਰਾਬਰ ਸਮਝੇ ਤੇ ਸੁੱਖ ਤੇ ਮਾਨ ਦੇਵੇ, ਉਹ ਉਹਨਾਂ ਤੋਂ ਸੁੱਖ ਤੋਂ ਮਾਨ ਪ੍ਰਾਪਤ ਕਰੇ, ਤਦ ਇਹ ਨਰਕ ਵਰਗਾ ਦੁੱਖਾਂ ਭਰਪੂਰ ਸੰਸਾਰ ਸੁੱਖਾਂ ਭਰਪੂਰ ਸਵਰਗ ਬਣ ਜਾਏਗਾ। ਇੱਥੇ ਸਵਾਦਾਂ ਦਾ ਡੇਰਾ ਲੱਗ ਜਾਏਗਾ, ਦਿਲ ਗੰਦ ਮੰਦ ਤੋਂ ਸਾਫ਼ ਹੋ ਜਾਏਗਾ, ਹਰ ਬੰਦਾ ਸਾਫ਼ ਸੁਥਰਾ ਬਣ ਜਾਵੇਗਾ। ਕੇਂਦਰੀ ਭਾਵ, ਬੰਦਾ ਆਪਣੀ ਸੂਰਤ, ਤਾਕਤ, ਬੁੱਧੀ, ਰੰਗ, ਜਾਤ, ਧਨ ਦੌਲਤ ਸੰਬੰਧੀ ਗਲਤ ਫਹਿਮੀਆਂ ਵਿੱਚ ਫਸ ਕੇ ਦੁਖੀ ਹੁੰਦਾ ਹੈ। ਜੇਕਰ ਹਰ ਕੋਈ ਬੰਦਾ ਇਹਨਾਂ ਗਲਤ ਫਹਿਮੀਆਂ, ਜ਼ੋਰਾਵਰੀਆਂ, ਹਉਮੈ, ਦੁਸ਼ਮਣੀਆਂ ਦਾ ਤਿਆਗ ਕਰ ਦੇਵੇ ਤੇ ਇਹ ਦੁਨੀ ਦੁਨੀਆ ਜਿਹੜੀ ਹੈ ਸੁੱਖਾਂ ਭਰਿਆ ਸਵਰਗ ਬਣ ਜਾਵੇ। ਧੰਨਵਾਦ।